ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡਾ ਲੋਕ ਸਭਾ ਸੀਟ ਦੀ ਅੱਜ ਆਪਾਂ ਗੱਲ ਕਰਨੀ ਹੈ, ਖਾਸ ਕਰਕੇ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੰਨ੍ਹੀ ਛਾਂ ਬੀਬਾ ਹਰਸਿਮਰਤ ਕੌਰ ਬਾਦਲ ਤੱਕੜੀ ਤੱਕੜੀ ਕਰਦੀ ਫਿਰਦੀ ਹੈ, ਉਦੋਂ ਅੱਜ ਕੁਝ ਸੱਜਣਾਂ ਦੇ ਨਾਲ ਗੱਲਬਾਤ ਹੋਈ। ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤਾਂ ਇਲੈਕਸ਼ਨ ਨਾ ਲੜੇ ਬਠਿੰਡਾ ਸੀਟ ਤੋਂ ਤਾਂ ਵਧੀਆ। ਮੈਂ ਕਿਹਾ ਵੀ ਗੱਲ ਕੀ ਹੈ? ਉਹ ਕਹਿੰਦੇ ਦਸ ਪਰਸੈਂਟ ਤਾਂ ਪ੍ਰਵਾਸੀ ਨੇ ਬਠਿੰਡਾ ਸੀਟ 'ਤੇ, ਪੰਜ ਕੁ ਪਰਸੈਂਟ ਜਿਹੜੇ ਹੈ ਲੋਕ ਫੋਰਨ ਕੰਟਰੀ ਚਲੇ ਗਏ, ਭਾਵੇਂ ਪਹਿਲਾਂ ਬੱਚੇ ਗਏ ਨੇ, ਬਾਅਦ ਦੇ ਵਿੱਚ ਪਰਿਵਾਰ ਚਲਾ ਗਿਆ, ਪੰਦਰਾਂ ਪਰਸੈਂਟ ਹੋ ਗਈ। ਅਤੇ ਜਿਹਦੇ ਵਿੱਚੋਂ ਬਿਆਲੀ ਪਰਸੈਂਟ ਵੋਟ ਜਿਹੜੀ ਕਾਂਗਰਸ ਦੀ ਤਕਰੀਬਨ ਤਕਰੀਬਨ ਪੱਕੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਅਤੇ ਜੇ ਤੁਸੀਂ ਚਾਲੀ ਪਰਸੈਂਟ ਵੋਟ ਇਹ ਕਹੀਏ ਸ਼੍ਰੋਮਣੀ ਅਕਾਲੀ ਦਲ ਅਤੇ ਬੀ ਜੇ ਪੀ ਦੀ ਸੀ, ਹੁਣ ਤਕਰੀਬਨ ਤਕਰੀਬਨ ਬੀ ਜੇ ਪੀ ਦੀ ਜਿਹੜੀ ਵੋਟ ਹੈ ਸੱਠ ਸੱਤਰ ਹਜ਼ਾਰ ਕਹਿ ਲਈਏ, ਉਹ ਲੋਸ ਹੋਣੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੀ ਵੋਟ ਵਿੱਚੋਂ। ਹੁਣ ਜਿਹੜਾ ਤਕਰੀਬਨ ਮਸਲਾ ਖੜ੍ਹਾ ਹੈ ਉਹ ਵੀਹ ਕੁ ਪਰਸੈਂਟ ਵੋਟ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੀ, ਜਿਹੜੀ ਵੀਹ ਪਰਸੈਂਟ ਵਿੱਚੋਂ ਵੀ ਉਹ ਕੁਝ ਆਸ ਰੱਖੀ ਬੈਠੇ ਨੇ ਕਿ ਉਹ ਵੋਟ ਖਰੀਦੀ ਜਾਵੇ ਤਾਂ ਵੀਹ ਪਰਸੈਂਟ ਬਣਨੀ ਹੈ, ਜੇ ਖਰੀਦੀ ਜਾਵੇ ਤਾਂ, ਕਿਉਂਕਿ ਇਹਨਾਂ ਕੋਲੇ ਪੈਸਾ ਬਹੁਤ ਹੈ, ਪਹਿਲਾਂ ਵੀ ਵੋਟ ਇਹਨਾਂ ਨੇ ਖਰੀਦੀ ਹੈ, ਅਤੇ ਹੁਣ ਜੇ ਖਰੀਦ ਕੇ ਵੀ ਵੀਹ ਪਰਸੈਂਟ ਪੂਰੀ ਕਰਦੇ ਹੈ ਤਾਂ ਵੀ ਬੀਬਾ ਹਰਸਿਮਰਤ ਕੌਰ ਬਾਦਲ ਮੁਕਾਬਲੇ ਵਿੱਚ ਨਹੀਂ ਆ ਸਕਦੀ, ਦੌੜ ਤੋਂ ਬਾਹਰ ਹੈ। ਮੈਂ ਸਿੱਧੀ ਜਿਹੀ ਗੱਲ ਕਰ ਦਿੰਦਾ, ਹਰੇਕ ਸੀਟ 'ਤੇ ਬਿਆਲੀ ਪਰਸੈਂਟ ਵੋਟ ਜਿਹੜੀ ਹੈ ਹਿੰਦੂ ਹੈ। ਹਾਲਾਂਕਿ ਉਹ ਵੋਟ ਬੀ ਜੇ ਪੀ ਨੂੰ ਨਹੀਂ ਪੈਂਦੀ, ਟੁੱਟ ਕੇ ਪੈਂਦੀ ਹੈ, ਕੁਝ ਕਾਂਗਰਸ ਨੂੰ ਚਲੀ ਜਾਂਦੀ ਹੈ, ਕੁਝ ਸ਼੍ਰੋਮਣੀ ਅਕਾਲੀ ਦਲ ਨੂੰ ਚਲੀ ਜਾਂਦੀ ਹੈ, ਕੁਝ ਮਾਨ ਦਲ ਵਾਲੇ ਪਾਸੇ ਚਲੀ ਜਾਂਦੀ ਹੈ, ਜਾਣੀ ਕਿ ਉਹ ਵੋਟ ਡਿਵਾਈਡ ਹੋ ਜਾਂਦੀ ਹੈ। ਅਤੇ ਜੇ ਹੁਣ ਤਾਜ਼ਾ ਸਰਵੇ ਪੁੱਛਣਾ ਚਾਹੋਵੇ, ਕਰਨਾ ਹੋਵੇ, ਜਿਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਖੋਰਾ ਲਾ ਰਿਹਾ ਬੀਬਾ ਹਰਸਿਮਰਤ ਕੌਰ ਬਾਦਲ ਦੀ ਵੋਟ ਨੂੰ, ਅਤੇ ਦੂਜੇ ਪਾਸੇ ਲੱਖਾ ਸਿਧਾਣਾ ਵੀ ਕੁਝ ਪਰਸੈਂਟ ਵੋਟ, ਦੋ ਚਾਰ ਪਰਸੈਂਟ ਕਹਿ ਲਈਏ, ਵੋਟ ਖਰਾਬ ਕਰੂਗਾ। ਹਾਲਾਂਕਿ ਜਿੱਤਣ ਦੇ ਤਾਂ ਚਾਂਸ ਉਹਦੇ ਬਣ ਹੀ ਨਹੀਂ ਸਕਦੇ ਕਿਸੇ ਵੀ ਹਿਸਾਬ ਦੇ ਨਾਲ।
ਜਿੱਥੋਂ ਤੱਕ ਮੈਂ ਅੱਜ ਗੱਲ ਕਰਨੀ ਚਾਹੁੰਦਾ, ਹਾਲਾਂਕਿ ਮੈਨੂੰ ਇਹੀ ਕਹਿਣਗੇ ਪਹਿਲਾਂ ਬੀਜੇਪੀ ਨੂੰ ਜਿਤਾਇਆ ਗਿਆ, ਹੁਣੇ ਕਾਂਗਰਸ ਨੂੰ ਜਿਤਾਈ ਜਾਂਦਾ ਹੈ। ਇਹਨਾਂ ਗੱਲਾਂ ਦਾ ਸਾਡੇ ਨਾਲ ਕੀ ਮਤਲਬ ਹੈ ਅਤੇ ਨਾ ਹੀ ਇਹਨਾਂ ਗੱਲਾਂ ਦੀ ਅਸੀਂ ਪਰਵਾਹ ਕਰਦੇ ਹਾਂ। ਪਰ ਜਿਹੜੇ ਤਾਜ਼ਾ ਹਾਲਾਤ ਨੇ ਬਠਿੰਡਾ ਸੀਟ ਦੇ, ਉਹ ਇੱਥੋਂ ਤੱਕ ਸੀਮਿਤ ਨੇ ਕਿ ਜਿਹੜੀ ਕਾਂਗਰਸ ਦੀ ਵੋਟ ਹੈਗੀ ਆ ਉਹ ਤਕਰੀਬਨ ਤਕਰੀਬਨ ਪੱਕੀ ਹੈ। ਪਿਛਲੀ ਇਲੈਕਸ਼ਨ ਦੇ ਵਿੱਚ ਰਾਜੇ ਵੜਿੰਗ ਨੂੰ ਜਿਹੜੀ ਵੋਟ ਪਈ ਹੈ, ਜਾਂ ਸਿੱਧਾ ਮਾਰਜਨ ਕਹਿ ਲਈਏ ਵੀਹ ਬਾਈ ਹਜ਼ਾਰ ਵੋਟ ਦੇ ਮਾਰਜਨ ਦੇ ਨਾਲ ਰਾਜਾ ਵੜਿੰਗ ਹਾਰਿਆ, ਅਤੇ ਹੁਣ ਸੱਤਰ ਅੱਸੀ ਹਜ਼ਾਰ ਵੋਟ ਤਾਂ ਬੀਜੇਪੀ ਦੀ ਹੈ, ਜਿਹੜੀ ਤਕਰੀਬਨ ਤਕਰੀਬਨ ਉਹ ਲੋਸ ਹੁੰਦੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਦੀ ਵੋਟ ਵਿੱਚੋਂ। ਇਹ ਸੱਚਾਈ ਹੈ। ਅਤੇ ਫਿਰ ਲੱਖਾ ਸਿਧਾਣਾ ਵੀ ਵੋਟ ਤਕਰੀਬਨ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਲਿਜਾ ਸਕਦਾ, ਅਤੇ ਉਹ ਵੋਟ ਕਿੱਥੇ ਖੜ੍ਹੀ ਹੈ ਔਰ ਉਹ ਵੋਟ ਕਿਹਦੀ ਤੋੜੇਗਾ, ਇਹ ਵੀ ਸ਼ਰੇਆਮ ਪਤਾ ਹੈ। ਉਹ ਜ਼ਿਆਦਾ ਬਾਦਲਾਂ ਦੇ ਖਿਲਾਫ ਬੋਲਿਆ, ਭਾਵੇਂ ਕਿ ਅੰਦਰ ਖਾਤੇ ਸੈਟਿੰਗਾਂ ਨੇ, ਪਰ ਲੋਕ ਤਾਂ ਝਾਂਸੇ ਵਿੱਚ ਆ ਹੀ ਜਾਂਦੇ ਆ ਨਾ। ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ, ਸਿਰਫ ਬੇਬਾਕੀ ਤੌਰ 'ਤੇ ਮੈਂ ਗੱਲ ਕਰ ਰਿਹਾ ਕਿ ਬਾਦਲ ਪਰਿਵਾਰ ਜੇ ਸਿੱਖ ਵੋਟ ਦੀ ਆਸ ਕਰਦਾ ਤਾਂ ਉਹ ਆਸ ਕਰਨੀ ਬਹੁਤ ਗਲਤ ਹੈ। ਬੇਅਦਬੀ ਦੇ ਮੁੱਦੇ ਦੀ ਜਿਹੜੀ ਸੱਟ ਵੱਜੀ ਹੋਈ ਹੈ, ਉਹ ਸਿੱਖ ਵੋਟ ਬਹੁਤ ਜ਼ਿਆਦਾ ਟੁੱਟੀ ਹੈ, ਔਰ ਜਿਹੜਾ ਨੁਕਸਾਨ ਸਰਸੇ ਵਾਲੇ ਕੇਡਰ ਨੇ ਕਰਨਾ ਹੈ, ਉਹਦਾ ਹਰਜਾਨਾ ਵੀ ਭੁਗਤਣਾ ਪੈਣਾ। ਹੁਣ ਜਿਹੜੀ ਸਟੈਂਡ ਕਰਨ ਦੀ ਗੱਲ ਕਰਦੇ ਨੇ ਕਿ ਸਿਧਾਂਤਾਂ ਦੀ ਗੱਲ ਕਰਾਂਗੇ, ਉਹਦੇ ਨਾਲ ਵੀ ਵੋਟ ਦਾ ਨੁਕਸਾਨ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਹੋਇਆ। ਮੈਂ ਇਹ ਸਿੱਧਾ ਨਾ ਕਹਾਂ ਕਿ ਜੀਤ ਮਹਿੰਦਰ ਸਿੱਧੂ ਜਿੱਤੇਗਾ, ਕਿਉਂਕਿ ਬੜੀਆਂ ਲੋਕਾਂ ਨੂੰ ਮਿਰਚਾਂ ਲੱਗਦੀਆਂ ਨੇ ਕਿ ਗੱਲ ਕਿੱਧਰ ਸੀ, ਗੱਲ ਕਿੱਧਰ ਲੈ ਗਏ। ਪਰ ਇਹ ਸਾਫ਼ ਜਿਹੀ ਗੱਲ ਹੈ ਕਿ ਜਿਹੜੀ ਵੋਟ ਪਰਸੈਂਟੇਜ ਤੁਸੀਂ ਗੱਲ ਕਰੋਗੇ, ਉਹ ਇਸ ਵਕਤ ਬਿਆਲੀ ਪਰਸੈਂਟ ਜਿਹੜੀ ਵੋਟ ਹੈ ਤਕਰੀਬਨ ਤਕਰੀਬਨ, ਜੇ ਪਿਛਲੀ ਇਲੈਕਸ਼ਨ ਦੇ ਹਿਸਾਬ ਨਾਲ ਦੇਖਣਾ ਹੋਵੇ ਤਾਂ ਉਹ ਕਾਂਗਰਸ ਪਾਰਟੀ ਦੀ ਪੱਕੀ ਹੈ। ਤੀਹ ਕੁ ਪਰਸੈਂਟ ਵੋਟ ਜਿਹੜੀ ਹੈ ਉਹ ਝਾੜੂ ਪਾਰਟੀ ਦੀ ਹੈਗੀ ਹੈ, ਆਮ ਆਦਮੀ ਪਾਰਟੀ ਦੀ। ਅਤੇ ਉਹਦਾ ਕਾਰਨ ਵੀ ਇਹ ਹੈ ਕਿਉਂਕਿ ਨੌ ਦੇ ਨੌ ਹਲਕੇ ਉਹਨਾਂ ਨੇ ਵਿਧਾਨ ਸਭਾ ਦੇ ਜਿੱਤੇ ਹੋਏ ਨੇ। ਇਹ ਉਦੋਂ ਜਿੱਤੇ ਹੋਏ ਨੇ ਜਦੋਂ ਉਹਨਾਂ ਦੀ ਵੇਵ ਸੀ, ਜਦੋਂ ਉਹਨਾਂ ਦੀ ਹਨੇਰੀ ਚੱਲੀ ਹੈ। ਲੋਕਾਂ ਨੇ ਕਿਹਾ ਅਸੀਂ ਚੇਂਜ ਕਰਾਂਗੇ, ਸਾਨੂੰ ਬਦਲਾਅ ਚਾਹੀਦਾ। ਪਰ ਹੁਣ ਉਹ ਹਨੇਰੀ, ਉਹ ਵੇਵ ਨਹੀਂ ਹੈਗੀ, ਹੁਣ ਲੋਕ ਅੱਕੇ ਹੋਏ ਨੇ। ਅਤੇ ਜਿੱਥੋਂ ਤੱਕ ਕਾਂਗਰਸ ਦਾ ਸਵਾਲ ਹੈ, ਤਕਰੀਬਨ ਤਕਰੀਬਨ ਤਿੰਨ ਸੀਟਾਂ ਨੂੰ ਤੁਸੀਂ ਇੱਕ ਲੜੀ 'ਚ ਪਰੋ ਕੇ ਦੇਖੋ, ਜਿਹੜੀ ਵੇਵ ਪਟਿਆਲੇ ਤੋਂ ਚੱਲ ਰਹੀ ਹੈ ਨਾ, ਮੈਂ ਉੱਧਰੋਂ ਵੇਖਣ ਦੀ ਕੋਸ਼ਿਸ਼ ਕਰਦਾ। ਪਟਿਆਲੇ ਤੋਂ ਧਰਮਵੀਰ ਗਾਂਧੀ ਨੰਬਰ ਵਨ ਚੱਲ ਰਹੇ ਨੇ, ਬਹੁਤ ਵੱਡੀ ਲੀਡ ਹੈ ਉਹਨਾਂ ਦੀ। ਮਹਾਰਾਣੀ ਪਰਨੀਤ ਕੌਰ ਅੱਜ ਦੇ ਸਰਵੇ ਦੇ ਮੁਤਾਬਕ ਦੌੜ ਚੋਂ ਬਾਹਰ ਹੈ। ਉਹਨਾਂ ਦਾ ਮੁਕਾਬਲਾ ਕਿਤੇ ਨਾ ਕਿਤੇ, ਜੇ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਦੇਖਣ ਦੀ ਕੋਸ਼ਿਸ਼ ਕਰੋਗੇ ਨਾ, ਤਕਰੀਬਨ ਤਕਰੀਬਨ ਸਰਵੇ ਇਹ ਸੱਚ ਹੋ ਨਿਬੜੂ ਕਿ ਜਿਹੜਾ ਮੁਕਾਬਲਾ ਹੈ ਉਹ ਝਾੜੂ ਅਤੇ ਕਾਂਗਰਸ ਸਰਕਾਰ ਦੇ ਵਿੱਚ ਹੈ। ਇਹ ਸੱਚਾਈ ਹੈ। ਹੁਣ ਪਟਿਆਲੇ ਤੋਂ ਧਰਮਵੀਰ ਗਾਂਧੀ ਬਹੁਤ ਅੱਗੇ ਹੈ। ਸੰਗਰੂਰ ਤੋਂ ਜਿਹੜਾ ਮੁਕਾਬਲਾ ਹੈ ਮੀਤ ਹੇਰ ਅਤੇ ਸੁਖਪਾਲ ਖਹਿਰਾ ਦੇ ਵਿੱਚ ਹੈ, ਅਤੇ ਉਹ ਸੰਗਰੂਰ ਸੀਟ 'ਤੇ ਵੀ ਭਗਵੰਤ ਮਾਨ ਨੂੰ ਲੋਕ ਸਬਕ ਸਿਖਾਉਣਾ ਚਾਹੁੰਦੇ ਹੈ, ਉੱਥੇ ਵੀ ਸੁਖਪਾਲ ਖਹਿਰਾ ਅੱਗੇ ਹੈ। ਜਿਹੜੀ ਉਹੀ ਵੇਵ ਹੈ ਪਟਿਆਲੇ ਤੋਂ ਚੱਲੀ ਹੋਈ ਸੰਗਰੂਰ ਆਉਂਦੀ ਹੈ, ਸੰਗਰੂਰ ਤੋਂ ਚੱਲ ਕੇ ਬਠਿੰਡੇ ਜਾਂਦੀ ਹੈ। ਇਹ ਕਿਤੇ ਨਾ ਕਿਤੇ ਤਿੰਨ ਸੀਟਾਂ ਤਕਰੀਬਨ ਤਕਰੀਬਨ ਇਕੱਠੀਆਂ ਨੇ ਜਿੱਥੇ ਕਾਂਗਰਸ ਲੀਡ ਕਰਦੀ ਹੈ, ਅਤੇ ਤਿੰਨਾਂ ਦਾ ਜਿਹੜਾ ਮੁਕਾਬਲਾ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਹੈ। ਇਹਨੂੰ ਥੋੜ੍ਹਾ ਜਿਹਾ ਤਰੀਕੇ ਦੇ ਨਾਲ ਦੇਖਿਓ, ਜਿਹੜੀ ਵੋਟ ਪਰਸੈਂਟੇਜ ਪਿਛਲੀਆਂ ਚੋਣਾਂ ਦੇ ਵਿੱਚ ਸੀ ਜਾਂ ਹੁਣ ਆ ਰਹੀ ਹੈ, ਤਕਰੀਬਨ ਤਕਰੀਬਨ ਜੇ ਤੁਸੀਂ ਟੋਟਲ ਮੁਕਾਬਲਾ ਦੇਖਣਾ ਹੋਵੇ ਨਾ ਪੰਜਾਬ ਦੀਆਂ ਤੇਰ੍ਹਾਂ ਸੀਟਾਂ ਦਾ, ਉਹ ਕਿਤੇ ਨਾ ਕਿਤੇ ਸਰਵੇ ਇਹ ਹੋ ਰਿਹਾ ਕਿ ਤਕਰੀਬਨ ਤਕਰੀਬਨ ਸਾਰਾ ਹੀ ਝਾੜੂ ਅਤੇ ਕਾਂਗਰਸ ਦੇ ਵਿਚਾਲੇ ਮੁਕਾਬਲਾ ਹੈ, ਅਤੇ ਜਿੱਤ ਹਾਰ ਕਿੱਧਰ ਨੂੰ ਜਾਂਦੀ ਹੈ ਇਹ ਹਜੇ ਅੱਠ ਨੌ ਦਿਨ ਬਾਕੀ ਨੇ, ਵੇਵ ਕਿੱਧਰ ਨੂੰ ਜਾਂਦੀ ਹੈ। ਪਰ ਇਹ ਜਿਹੜੀਆਂ ਮੈਂ ਤਿੰਨ ਸੀਟਾਂ ਦੀ ਗੱਲ ਕਰੀ ਹੈ, ਇਹ ਪਟਿਆਲੇ ਤੋਂ ਚੱਲ ਕੇ ਸੰਗਰੂਰ, ਸੰਗਰੂਰ ਤੋਂ ਚੱਲ ਕੇ ਬਠਿੰਡੇ ਪਹੁੰਚ ਜਾਂਦੀ ਹੈ। ਯਾਨੀ ਕਿ ਇਹ ਤਿੰਨ ਸੀਟਾਂ ਕਾਂਗਰਸ ਦੀਆਂ ਕਲੀਅਰ ਹੋ ਰਹੀਆਂ ਨੇ ਅੱਜ ਦੇ ਸਰਵੇ ਦੇ ਮੁਤਾਬਕ। ਕੱਲ੍ਹ ਨੂੰ ਕੁਝ ਵੀ ਹੋ ਜੇ, ਹਵਾ ਵੇਵ ਹਨੇਰੀ ਕਿੱਧਰ ਨੂੰ ਚੱਲਦੀ ਹੈ ਇਹ ਸਮਾਂ ਦੱਸੂਗਾ। ਪਰ ਅੱਜ ਦੀ ਘੜੀ ਵਿੱਚ ਜੇ ਬਠਿੰਡਾ ਸੀਟ ਦੀ ਗੱਲ ਕਰੋਗੇ ਤਾਂ ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਨੇ ਉਹ ਬਹੁਤ ਅੱਗੇ ਨੇ ਬਠਿੰਡਾ ਸੀਟ ਤੋਂ, ਇਹ ਸੱਚਾਈ ਹੈ। ਅਤੇ ਜਦੋਂ ਤੁਸੀਂ ਬਾਦਲ ਪਰਿਵਾਰ ਦੀ ਜਾਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰਦੇ ਹੋ, ਉਦੋਂ ਮੈਂ ਸਿੱਧੇ ਤੌਰ 'ਤੇ ਇਹ ਕਹਿ ਸਕਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਤਾਂ ਇੱਥੇ ਇਲੈਕਸ਼ਨ ਲੜਨ ਦੀ ਜ਼ਰੂਰਤ ਹੋਣੀ ਨਹੀਂ ਚਾਹੀਦੀ ਸੀ, ਕਿਉਂਕਿ ਸਿੱਖ ਵੋਟ ਟੁੱਟੀ ਹੋਈ ਹੈ, ਬੇਅਦਬੀ ਦਾ ਜਿਹੜਾ ਦਾਗ ਲੱਗਾ ਹੋਇਆ ਉਹ ਛੇਤੀ ਧੋਤਾ ਨਹੀਂ ਜਾਣਾ। ਇੰਨੀ ਕੁ ਸੱਚਾਈ ਜਿਹੜੀ ਮੈਂ ਦੱਸੀ ਹੈ ਨਾ, ਅਤੇ ਇਹ ਕਾਂਗਰਸ ਦੇ ਵਰਕਰ ਭਲੀ ਭਾਂਤ ਜਾਣਦੇ ਨੇ, ਕਿਉਂਕਿ ਉਹ ਵੋਟ ਜਿਹੜੀ ਹੈ ਪੱਕੀ ਹੈ, ਅਤੇ ਪਤਾ ਅਕਾਲੀ ਵਰਕਰਾਂ ਨੂੰ ਵੀ ਹੈਗਾ, ਪਾਣੀ 'ਚ ਡਾਂਗਾਂ ਮਾਰੀ ਜਾਂਦੇ ਨੇ, ਹਵਾ 'ਚ ਡਾਂਗਾਂ ਚਲਾਈ ਜਾਂਦੇ ਨੇ, ਅਤੇ ਉਹਦਾ ਮਤਲਬ ਕੋਈ ਨਹੀਂ। ਇਹ ਬੇਨਤੀ ਪ੍ਰਵਾਨ ਕਰਿਓ। ਮੈਂ ਅਪੀਲ ਵੀ ਕਰ ਦਿੰਦਾ ਕਿ ਅਕਾਲੀ ਦਲ ਨੂੰ ਵੋਟ ਪਾ ਕੇ ਤਾਂ ਵੋਟ ਖਰਾਬ ਕਰਨ ਤੋਂ ਮਤਲਬ ਹੈ, ਕਿਉਂਕਿ ਉਹ ਕਿਸੇ ਖਾਤੇ ਵਿੱਚ ਪੈਣੀ ਨਹੀਂ। ਜਿਹੜੀ ਸੀਟ ਅਕਾਲੀ ਦਲ ਹਾਰ ਰਿਹਾ ਅਤੇ ਉੱਥੇ ਵੋਟ ਕਿਉਂ ਖਰਾਬ ਕੀਤੀ ਜਾਵੇ? ਸਿੱਧੇ ਤੌਰ 'ਤੇ ਜੇ ਮੁਕਾਬਲਾ ਹੈਗਾ ਇਹਨਾਂ ਤਿੰਨ ਸੀਟਾਂ ਦਾ, ਝਾੜੂ ਅਤੇ ਕਾਂਗਰਸ ਦਾ, ਅਕਾਲੀ ਦਲ ਨੂੰ ਤਾਂ ਵੋਟ ਪਾਉਣ ਦਾ ਮਤਲਬ ਹੀ ਨਹੀਂ ਬਣਦਾ, ਜਦੋਂ ਦੌੜ ਵਿੱਚ ਹੈ ਹੀ ਨਹੀਂ, ਉਹ ਰੇਸ ਤੋਂ ਹੈ ਹੀ ਬਾਹਰ ਨੇ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿਹੜੀਆਂ ਮੈਨੂੰ ਅੱਜ ਰਿਪੋਰਟਾਂ ਮਿਲੀਆਂ ਨੇ, ਬਠਿੰਡਾ ਸੀਟ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਬਹੁਤ ਉੱਪਰ ਜਾ ਰਹੇ ਨੇ, ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।